ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਸਾਡੀ ਅੱਜ ਦਾ ਜਿਹੜਾ ਕਲਾਮ ਹੈ ਵੀਰੋ, ਉਹ ਮਾਂ ਦੀ ਸ਼ਾਨ ਦੇ ਵਿੱਚ ਹੈ ਕਿ ਮਾਂ ਕਿੰਨੀਆਂ ਕੁਰਬਾਨੀਆਂ ਦਿੰਦੀ ਹੈ ਆਪਣੇ ਬੱਚਿਆਂ ਵਾਸਤੇ। ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ ਵੀਰੋ, ਉਹ ਕਮੈਂਟਾਂ ਦੇ ਵਿੱਚ ਆਪਣੀ ਮਾਂ ਦਾ ਸਨਮਾਨ ਦੇ ਬਾਰੇ ਜ਼ਰੂਰ ਦੱਸਿਓ। ਫਿਰ ਚੱਲ ਕੇ ਵੀਡੀਓ ਦੇਣੇ ਦੇ ਇਸ ਦੇ ਬਾਰੇ ਜਾਣਦੇ ਹਾਂ।
ਬੁੱਕਲਾਂ ਭਰ ਭਰ ਪਿਆਰ ਲੁਟਾਵੇਂ, ਆਪ ਨਾ ਕੁਝ ਵੀ ਮੰਗਦੀ ਅੰਮੀ। ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਝੱਲਦੀ ਅੰਮੀ।
ਬੇਸ਼ੱਕ।
ਸਾਡੇ ਸ਼ੌਕ ਪੁਗਾਵਣ ਖਾਤਰ ਸਾਡੇ ਸ਼ੌਕ ਪੁਗਾਵਣ ਖਾਤਰ ਮਾਰ ਲੈਂਦੀ ਖੁਦ ਚਾਵਾਂ ਨੂੰ।
ਬੇਸ਼ੱਕ।
ਪਤਾ ਨਹੀਂ ਸਾਡੇ 'ਚ ਕਿੰਨਿਆਂ ਦੀਆਂ ਮਾਵਾਂ ਹੋਣਗੀਆਂ ਜਿਨੇ ਸੂਟ ਇਸ ਕਰਕੇ ਨਹੀਂ ਲਿਆ, ਮੇਰੇ ਪੁੱਤਰ ਨੇ ਜੀਨ ਲੈਣੀ ਹੈ।
ਹੂੰ
ਜਿਨੇ ਇਸ ਕਰਕੇ ਛੌਲ ਨਹੀਂ ਲਿਆ, ਮੇਰੇ ਪੁੱਤ ਨੇ ਕੋਟੀ ਲੈਣੀ ਹੈ, ਮੇਰੇ ਪੁੱਤ ਨੇ ਮੋਟਰਸਾਈਕਲ ਲੈਣਾ, ਮੇਰੇ ਪੁੱਤ ਨੇ ਫੋਨ ਲੈਣਾ।
ਹੂੰ
ਆਪਣੇ ਸ਼ੌਂਕ ਮਾਰ ਲੈਂਦੀਆਂ। ਹਾਂਜੀ,
ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਪਿਆਰ ਜੇ ਮਨ ਵਿੱਚ ਘੁੱਟਿਆ ਰਹਿ ਗਿਆ,
ਵਾਹ ਵਾਹ।
ਫਾਇਦਾ ਨਹੀਂ ਪਛਤਾਉਣੇ ਦਾ। ਨਿਰਵੈਰ ਸਾਂਭ ਲੈ ਅਜੇ ਵੀ ਮੌਕਾ, ਘੁੱਟ ਸੀਨੇ ਨਾਲ ਲਾਉਣੇ ਦਾ। ਨਿਰਵੈਰ ਸਾਂਭ ਲੈ ਅਜੇ ਵੀ ਮੌਕਾ, ਘੁੱਟ ਸੀਨੇ ਨਾਲ ਲਾਉਣੇ ਦਾ। ਦੇਂਦਾ ਨਾ ਰਹਿ ਜਾਈਂ ਸੁਨੇਹਾ, ਦੇਂਦਾ ਨਾ ਰਹਿ ਜਾਈਂ ਸੁਨੇਹਾ, ਮੁੜ ਕੇ ਕਾਲਿਆਂ ਕਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਓ ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ,
ਵਾਹ ਵਾਹ ਵਾਹ।
ਕਦੇ ਕਿਸੇ ਦੀਆਂ ਮਾਵਾਂ।
ਹੈਲੋ ਹੈਲੋ ਦੋਸਤੋ, ਮਾਂ ਦੀ ਸ਼ਾਨ ਵੀਰੋ, ਮਾਂ ਦਾ ਨੇਮੁਲ ਬਦਲ, ਮਾਂ ਇੱਕ ਐਸਾ ਫਲ ਹੈ ਜਿਹਦੇ ਵਰਗਾ ਫਲ ਦੁਨੀਆ ਤੇ ਹੋਰ ਕੋਈ ਨਹੀਂ, ਜਿਹਦੇ ਵਰਗੀ ਨੇਮਤ ਦੁਨੀਆ ਤੇ ਕੋਈ ਨਹੀਂ। ਵੀਰੋ, ਮਾਂ ਦੀ ਕਦਰ ਕਰਿਆ ਕਰੋ। ਮੇਰੀ ਵਾਲਦਾ ਫੌਤ ਹੋ ਗਏ ਹੈ, ਅੱਲਾਹ ਰੱਬੁਲ ਇੱਜ਼ਤ ਉਹਨਾਂ ਦੀ ਉਹਨਾਂ ਤੇ ਆਪਣੀ ਰਹਿਮਤ ਕਰੇ, ਉਹਨਾਂ ਦੀ ਬਖਸ਼ਿਸ਼ ਕਰੇ। ਤੁਸੀਂ ਦੇਖਿਆ ਕਿ ਗਿਆਨੀ ਰਣਜੀਤ ਸਿੰਘ Dhadrianwale ਵੀ ਕਿੰਨੇ ਗਮਜ਼ਦਾ ਹੋ ਗਏ ਸੀ। ਵੀਰੋ, ਮਾਵਾਂ ਵਾਕਿਆ ਹੀ ਬੜੀਆਂ ਕੁਰਬਾਨੀਆਂ ਦਿੰਦੀਆਂ। ਬਚਪਨ ਤੋਂ ਲੈ ਕੇ ਬੰਦਾ ਬੁੱਢਾ ਹੋ ਜਾਂਦਾ, ਜਵਾਨ ਹੋ ਜਾਂਦਾ, ਬੁੱਢਾ ਹੋ ਜਾਂਦਾ, ਮਾਂ ਕੁਰਬਾਨੀਆਂ ਹੀ ਦਿੰਦੀ ਰਹਿੰਦੀ, ਆਪਣਾ ਨਹੀਂ ਸੋਚਦੀ, ਆਪਣੇ ਬੱਚਿਆਂ ਦਾ ਸੋਚਦੀ ਹਰ ਟਾਈਮ। ਕਦੀ ਕਿਸੇ ਸ਼ਕਲ ਦੇ ਵਿੱਚ, ਕਦੀ ਆਪਣੀਆਂ ਖੁਆਇਸ਼ਾਤ ਨੂੰ ਮਾਰ ਲੈਂਦੀ ਹੈ, ਕਦੀ ਵੀਰੋ ਆਪਣੇ ਮੂੰਹ ਦਾ ਨਵਾਲਾ ਕੱਢ ਕੇ ਦੇ ਦਿੰਦੀ ਹੈ, ਤੇ ਕਦੀ ਵੀਰੋ ਉਹ ਵੱਡੀ ਤੋਂ ਵੱਡੀ ਮੁਸੀਬਤ ਬੱਚਿਆਂ ਵਾਸਤੇ ਵੀਰੋ ਉਸ ਨੂੰ ਬਰਦਾਸ਼ਤ ਕਰ ਲੈਂਦੀ ਹੈ, ਲੋਕਾਂ ਦੇ ਤਾਨੇ। ਇਸ ਕਰਕੇ ਵੀਰੋ, ਮਾਵਾਂ ਨੂੰ ਕਦੀ ਵੀ ਮਾਵਾਂ ਦਾ ਦਿਲ ਨਾ ਦੁਖਾਇਆ ਕਰੋ। ਜਿੰਨਾ ਹੋ ਸਕੇ ਮਾਵਾਂ ਦੀ ਇੱਜ਼ਤ, ਮਾਵਾਂ ਦੀ ਸੇਵਾ, ਉਹਨਾਂ ਦਾ ਹਰ ਹੁਕਮ ਮੰਨਿਆ ਕਰੋ। ਮਾਂ ਵੀਰੋ ਬਹੁਤ ਹੀ ਅਨਮੋਲ ਨੇਮਤ ਹੈ, ਜਿਨ੍ਹਾਂ ਦੀ ਸਾਡੇ ਚੋਂ ਕਿੰਨੇ ਆਇੰਦੇ ਵੀਰ ਸੁਣ ਰਹੇ ਹੋਣਗੇ ਜਿਨ੍ਹਾਂ ਦੀ ਮਾਂ ਚਲੀ ਗਈ ਹੈ, ਉਹਨਾਂ ਕੋਲ ਪੁੱਛ ਕੇ ਵੇਖੋ, ਉਹ ਤੁਹਾਨੂੰ ਦੱਸਣਗੇ ਕਿ ਮਾਂ ਦੀ ਮਮਤਾ, ਮੁਹੱਬਤ ਕੀ ਚੀਜ਼ ਹੈ। ਵੀਰੋ, ਅੱਲਾਹ ਪਾਕ ਦੀ ਜ਼ਾਤ ਜਿਨ੍ਹਾਂ ਦੀ ਮਾਵਾਂ ਜ਼ਿੰਦਾ ਹੋਵੇ ਉਹਨਾਂ ਨੂੰ ਸਲਾਮਤ ਰੱਖੇ, ਉਹਨਾਂ ਦੇ ਸਿਰਾਂ ਤੇ, ਉਹਨਾਂ ਨੂੰ ਆਪਣੀ ਮਾਵਾਂ ਦਾ ਮੁਹੱਬਤ ਪਿਆਰ ਵੀਰੋ ਪਾਉਣ ਦੀ ਤੌਫੀਕ ਦੇਵੇ। ਬਹੁਤ ਪਿਆਰੀ ਵੀਰੋ ਕਲਾਮ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ ਤੇ ਸਾਨੂੰ ਲਾਜ਼ਮੀ ਦੱਸਣਾ ਕਿ ਤੁਸੀਂ ਆਪਣੀ ਮਾਂ ਨਾਲ ਕਿੰਨਾ ਪਿਆਰ ਕਰਦੇ ਜੀ, ਕਿੰਨੀ ਉਹਦੀ ਸੇਵਾ ਕਰਦੇ ਜੀ। ਅੱਲਾ ਹਾਫਿਜ਼।